ਦੇ ਲਈ ਅੰਬ ਕਿਉਂ ਨਹੀਂ ਲੈ ਕੇ ਆਇਆ?
ਹੂੰ
ਜਦੋਂ ਪ੍ਰਸ਼ਾਦ ਰੂਪ ਵਿੱਚ ਉਹਨਾਂ ਨੂੰ ਦਿੱਤੇ ਗਏ ਅੰਬ, ਸਾਰੀ ਸੰਗਤ ਨੇ ਤਾਂ ਛਕ ਲਏ, ਉਹਨਾਂ ਨੇ ਸਾਂਭ ਕੇ ਰੱਖੇ। ਅਗਲੇ ਦਿਨ ਗੁਰੂ ਅਰਜਨ ਦੇਵ ਜੀ ਨੂੰ ਉਹੀ ਅੰਬ ਫੇਰ ਭੇਟ ਕੀਤੇ। ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਅੰਬ ਲੈ ਕੇ ਆਈ। ਪੋਹ ਦਾ ਮਹੀਨਾ ਸੀ, ਪੋਹ ਦੀ ਸੰਗਰਾਂਦ ਸੀ, ਜਾਣੀ ਪੂਰੀ ਠੰਡ ਪੈਂਦੀ ਸੀ ਉਦੋਂ, ਅੰਬ ਦਸੰਬਰ ਕਹਿ ਲਓ, ਜਦੋਂ ਅੰਬ ਨਹੀਂ ਹੁੰਦੇ।
ਜਿਹਨੂੰ ਆਪਾਂ ਅੰਗਰੇਜ਼ੀ ਦਸੰਬਰ ਕਹਿ ਦਿੰਦੇ ਆਪਾਂ। ਹੂੰ
ਗੁਰੂ ਹਰਰਾਏ ਸਾਹਿਬ ਦੇ ਦਰਸ਼ਨ ਕਰਕੇ ਬੜੇ ਨਿਹਾਲ ਹੋਏ। ਮਹਾਰਾਜ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਮੇਰੇ ਯੋਗ ਕੋਈ ਸੇਵਾ ਹੁਕਮ ਕਰੋ। ਗੁਰੂ ਜੀ ਨੇ ਆਖਿਆ, ਭਾਈ ਕੂਰਮ ਜੀ, ਤੁਹਾਨੂੰ ਪੰਜਵੇਂ ਜਾਮੇ ਵਿੱਚ ਅਸੀਂ ਵਚਨ ਕੀਤਾ ਸੀ ਤੁਹਾਡੇ ਨਾਲ ਵੀ ਅੰਬ ਛਕਣੇ ਆ, ਲਿਆਓ ਅੰਬ ਛਕਾਓ।
ਜੀ ਬਿਲਕੁਲ ਹੂੰ
ਟੋਕਰੇ ਦੇਖੇ ਤੇ ਅੰਬਾਂ ਦੇ ਇਉਂ ਭਰੇ ਪਏ ਜਿਵੇਂ ਆਹ ਬੇ ਰੁੱਤ ਤੋਂ ਬਗੈਰ ਬੇਰੁੱਤੇ ਅੰਬ ਲੱਗੇ ਹੋਏ ਆ ਨਾ।
ਬਿਲਕੁਲ
ਕਿੰਨੇ ਅੰਬ ਤੁਹਾਨੂੰ ਹੋਰ ਵੀ ਪੇਡੇ ਦਿਖਾਏ ਆ, ਐਡੇ ਐਡੇ ਪੱਕੇ ਅੰਬ ਉਹਨਾਂ ਫਿਰ ਤੋੜੇ।
ਬਿਲਕੁਲ ਠੀਕ ਹੈ। ਹੂੰ ਸੋ ਫਲਾਂ ਦਾ ਰਾਜਾ ਅੰਬ। ਅੰਬ ਜਦੋਂ ਅਸੀਂ ਖਾਣਾ ਹੋਵੇ, ਖਾਣ ਨੂੰ ਦਿਲ ਕਰੇ, ਚੋਪਣ ਨੂੰ ਦਿਲ ਕਰੇ, ਅਸੀਂ ਗਰਮੀਆਂ ਦੀ ਉਡੀਕ ਕਰਦੇ ਹੁੰਨੇ ਆ ਕਿ ਕਦੋਂ ਗਰਮੀਆਂ ਆਉਣਗੀਆਂ ਤੇ ਫਿਰ ਭਾਵੇਂ ਸੰਦੂਰੀ ਹੋਵੇ, ਲੰਗੜਾ ਹੋਵੇ, ਕਈ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਅੰਬ ਦੀਆਂ। ਪਰ ਅੱਜ ਅਸੀਂ ਇੱਕ ਅਜਿਹੇ ਸਥਾਨ ਤੇ ਤੁਹਾਨੂੰ ਲੈ ਕੇ ਪਹੁੰਚੇ ਹਾਂ। ਦਰਖਤ ਤੁਸੀਂ ਦੇਖ ਰਹੇ ਹੋ, ਸਭ ਨੂੰ ਪਤਾ ਦਸੰਬਰ ਮਹੀਨਾ ਚੱਲਦਾ ਪਿਆ, ਠੰਡ ਦਾ ਮਹੀਨਾ, ਪੂਰੇ ਜੋਬਨ ਤੇ ਠੰਡ ਹੁੰਦੀ ਹੈ ਤੇ ਅੰਬ ਲੱਗੇ ਨਜ਼ਰ ਆ ਰਹੇ ਨੇ। ਅੰਬੀਆਂ ਨੇ, ਕੱਦ ਕਈਆਂ ਦੇ ਵੱਡੇ ਵੀ ਹੋ ਗਏ ਨੇ, ਅੰਬ ਵੀ ਇਹਦੇ ਦਰਖਤ ਤੇ ਤੁਹਾਨੂੰ ਲੱਗੇ ਨਜ਼ਰ ਵੀ ਆ ਰਹੇ ਨੇ। ਸੋ ਇਹ ਅਕਾਲ ਪੁਰਖ ਦੀ ਕਿਰਪਾ ਹੈ, ਬਖਸ਼ਿਸ਼ ਹੈ ਜਾਂ ਕੁਝ ਹੋਰ ਹੈ? ਸਥਾਨ ਵੀ ਅਸੀਂ ਤੁਹਾਨੂੰ ਦੱਸਾਂਗੇ, ਅਸੀਂ ਉੱਥੇ ਮੌਜੂਦ ਹਾਂ ਤੇ ਸਾਡੇ ਨਾਲ ਸਿੱਖ ਵਿਦਵਾਨ ਕਥਾਵਾਚਕ ਭਾਈ ਚਰਨਜੀਤ ਸਿੰਘ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋ ਭਾਈ ਸਾਹਿਬ ਜੀ, ਸਰਦੀਆਂ ਤੁਹਾਨੂੰ ਪਤਾ ਦਸੰਬਰ ਚੱਲ ਰਿਹਾ, ਅੰਬ ਤੁਸੀਂ ਵੀ ਹੱਥ ਲਾ ਕੇ ਦਿਖਾਇਆ, ਐਡੇ ਐਡੇ ਅੰਬ ਲੱਗੇ ਹੋਏ ਨੇ, ਤੁਹਾਨੂੰ ਖੁਦ ਨੂੰ ਵੀ ਹੈਰਾਨੀ ਹੋ ਰਹੀ ਹੈ?
ਜੀ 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 ਬਿਲਕੁਲ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਤਾਕਤਾਂ ਨੇ ਜੀ, ਅਚਰਜ ਨੇ ਤੇ ਮਹਾਰਾਜ ਜੀ ਦੀਆਂ ਕਰਾਮਾਤਾਂ ਜ਼ਾਹਰ ਨੇ ਜੀ, ਇਸ ਗੱਲ ਤੇ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ।
ਹੂੰ ਜੀ ਜੀ। ਕਿੱਥੇ ਖੜੇ ਹੋਏ ਆਪਾਂ, ਸਥਾਨ ਦੱਸ ਦਿਓ ਸੰਗਤ ਨੂੰ।
ਅੱਜ ਆਪਾਂ ਖੜੇ ਹਾਂ ਜੀ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਪਾਤਸ਼ਾਹੀ ਸੱਤਵੀਂ ਮੋਹਾਲੀ। ਇਹ ਉਹ ਪਾਵਨ ਸਥਾਨ ਹੈ ਜੀ ਜਿਹਦਾ ਨਾਮ ਅੰਬ ਸਾਹਿਬ ਹੈ ਜੀ।
ਜੀ, ਗੁਰਦੁਆਰਾ ਸਾਹਿਬ ਦਾ ਇਹ ਇਹ ਕੋਈ ਇਤਿਹਾਸ ਜੁੜਦਾ ਵੀ ਇਹਨਾਂ ਅੰਬ ਕਰਕੇ ਗੁਰਦੁਆਰੇ ਦਾ ਨਾਮ ਅੰਬ ਸਾਹਿਬ ਹੈ?
ਹਾਂਜੀ, ਇਹਦਾ ਇਤਿਹਾਸ ਗੁਰੂ ਅਰਜਨ ਦੇਵ ਸਾਹਿਬ ਅਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਨਾਲ ਜੁੜਦਾ ਜੀ।
ਜੀ।
ਗੁਰੂ ਅਰਜਨ ਦੇਵ ਜੀ ਦੇ ਸਮੇਂ ਇੱਕ ਸਿੱਖ ਸਨ ਭਾਈ ਕੂਰਮ ਜੀ, ਉਹਨਾਂ ਦਾ ਨਾਂ ਸੀ। ਬੇਸਿਕਲੀ ਇਹ ਜਿਹੜੀ ਧਰਤੀ ਹੈ ਇਹ ਲੰਬੇ ਪਿੰਡ ਦੀ ਹੈ ਜੀ, ਜਿੱਥੇ ਬਾਅਦ ਵਿੱਚ ਮੋਹਾਲੀ ਜਿਹੜਾ ਨਗਰ ਬਣਿਆ।
ਜੀ ਜੀ
ਇਹ ਲੰਬੇ ਪਿੰਡ ਦੇ ਰਹਿਣ ਵਾਲੇ ਸਨ ਭਾਈ ਕੂਰਮ ਜੀ।
ਜੀ
ਉਹ ਗੁਰੂ ਘਰ ਦੇ ਬਹੁਤ ਸ਼ਰਧਾਲੂ, ਭਜਨ ਬੰਦਗੀ ਵਾਲੇ ਨਿਤਨੇਮੀ ਸਨ।
ਜੀ।
ਤੇ ਉਹ ਜਿਸ ਵੇਲੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਗਏ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਜਾ ਕੇ ਉਹਨਾਂ ਕੀ ਵੇਖਿਆ ਕਿ ਕਾਬਲ ਤੋਂ ਸੰਗਤ ਆਈ, ਉਹਨਾਂ ਨੇ ਗੁਰੂ ਜੀ ਨੂੰ ਅੰਬ ਭੇਟ ਕੀਤੇ।
ਜੀ,
ਭਾਈ ਕੂਰਮ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਮੈਂ ਵੀ ਜਿਸ ਦੇਸ਼ ਚੋਂ ਆਇਆ, ਇਹ ਤਾਂ ਅੰਬਾਂ ਦਾ ਮਸ਼ਹੂਰ ਦੇਸ਼ ਹੈ।
ਅੰਬਾਂ ਦਾ ਮੁਲਕ ਹੈ। ਹੂੰ
ਹਾਂ ਵੀ ਮੈਂ ਗੁਰੂ ਜੀ ਦੇ ਲਈ ਅੰਬ ਕਿਉਂ ਨਹੀਂ ਲੈ ਕੇ ਆਇਆ?
ਹੂੰ
ਜਦੋਂ ਪ੍ਰਸ਼ਾਦ ਰੂਪ ਵਿੱਚ ਉਹਨਾਂ ਨੂੰ ਦਿੱਤੇ ਗਏ ਅੰਬ, ਸਾਰੀ ਸੰਗਤ ਨੇ ਤਾਂ ਛਕ ਲਏ, ਉਹਨਾਂ ਨੇ ਸਾਂਭ ਕੇ ਰੱਖੇ। ਅਗਲੇ ਦਿਨ ਗੁਰੂ ਅਰਜਨ ਦੇਵ ਜੀ ਨੂੰ ਉਹੀ ਅੰਬ ਫੇਰ ਭੇਟ ਕੀਤੇ। ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਅੰਬ ਲੈ ਕੇ ਨਹੀਂ ਆਇਆ, ਮੈਂ ਚਾਹੁੰਦਾ ਵੀ ਆਹ ਜਿਹੜੇ ਮੈਨੂੰ ਮਿਲੇ ਸੀ ਮੈਂ ਆਪ ਜੀ ਦੇ ਚਰਨਾਂ 'ਚ ਭੇਟ ਕਰ ਦੇਵਾਂ।
ਹੂੰ
ਗੁਰੂ ਜੀ ਨੇ ਇਸ ਭਾਈ ਕੂਰਮ ਦੀ ਬੇਨਤੀ ਸੁਣ ਕੇ ਆਖਿਆ, ਭਾਈ ਕੂਰਮ ਇਹ ਤੁਹਾਨੂੰ ਪ੍ਰਸ਼ਾਦ ਮਿਲਿਆ, ਇਹ ਤੁਸੀਂ ਛਕੋ, ਅਸੀਂ ਤੁਹਾਡੇ ਕੋਲ ਆ ਕੇ ਤੁਹਾਡੇ ਨਗਰ 'ਚ ਆ ਕੇ ਤੁਹਾਡੇ ਤੋਂ ਅੰਬ ਛਕਾਂਗੇ।
ਹੂੰ ਜੀ।
ਤੇ ਸਮਾਂ ਪਾ ਕੇ ਸਮਾਂ ਲੰਘਦਾ ਗਿਆ। ਜਦੋਂ ਸੱਤਵੇਂ ਪਾਤਸ਼ਾਹ, ਕਿਉਂਕਿ ਜੋਤ ਉਹੀ ਆ, ਜੁਗਤ ਉਹੀ ਹੈ, ਸਿਰਫ ਸਰੀਰ ਬਦਲਦੇ ਆ।
ਜੀ ਜੀ ਜੀ।
ਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜਦੋਂ ਕੁਰੂਕਸ਼ੇਤਰ ਤੋਂ ਵਾਪਸ ਆ ਰਹੇ ਸਨ, ਉਦੋਂ ਪੋਹ ਦਾ ਮਹੀਨਾ ਸੀ, ਪੋਹ ਦੀ ਸੰਗਰਾਂਦ ਸੀ, ਜਾਣੀ ਪੂਰੀ ਠੰਡ ਪੈਂਦੀ ਸੀ ਉਦੋਂ, ਅੰਬ ਦਸੰਬਰ ਕਹਿ ਲਓ, ਜਦੋਂ ਅੰਬ ਨਹੀਂ ਹੁੰਦੇ।
ਜੀ, ਜਿਹਨੂੰ ਆਪਾਂ ਅੰਗਰੇਜ਼ੀ ਦਸੰਬਰ ਕਹਿ ਦਿੰਦੇ ਆਪਾਂ। ਹੂੰ ਹੂੰ
ਤੇ ਗੁਰੂ ਹਰਿਰਾਏ ਸਾਹਿਬ ਜਿਸ ਵੇਲੇ ਆਏ, ਮਹਾਰਾਜ ਨੇ ਸੰਗਤ ਨੂੰ ਪੁੱਛਿਆ ਵੀ ਭਾਈ ਕੂਰਮ ਕਿੱਥੇ ਨੇ? ਉਹਨਾਂ ਆਖਿਆ ਮਹਾਰਾਜ ਉਹ ਆਪਣੇ ਬਾਗ 'ਚ ਬੈਠੇ ਹੋਣਗੇ, ਭਜਨ ਬੰਦਗੀ 'ਚ ਲੀਨ ਰਹਿੰਦੇ ਆ।
ਹੂੰ
ਗੁਰੂ ਜੀ ਸੰਗਤਾਂ ਸਮੇਤ ਆਏ। ਭਾਈ ਕੂਰਮ ਜੀ ਨੂੰ ਜਦੋਂ ਪਤਾ ਲੱਗਾ, ਭਾਈ ਸਾਹਿਬ ਨੇ ਬਹੁਤ ਸਤਿਕਾਰ ਕੀਤਾ, ਗੁਰੂ ਜੀ ਨੂੰ ਨਮਸਕਾਰ ਕੀਤੀ, ਡੰਡੌਤ ਬੰਦਨ ਕੀਤੀ। ਗੁਰੂ ਹਰਿਰਾਏ ਸਾਹਿਬ ਦੇ ਦਰਸ਼ਨ ਕਰਕੇ ਬੜੇ ਨਿਹਾਲ ਹੋਏ। ਮਹਾਰਾਜ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਮੇਰੇ ਯੋਗ ਕੋਈ ਸੇਵਾ ਹੁਕਮ ਕਰੋ। ਗੁਰੂ ਜੀ ਨੇ ਆਖਿਆ, ਭਾਈ ਕੂਰਮ ਜੀ ਤੁਹਾਨੂੰ ਪੰਜਵੇਂ ਜਾਮੇ ਵਿੱਚ ਅਸੀਂ ਵਚਨ ਕੀਤਾ ਸੀ ਤੁਹਾਡੇ ਨਾਲ ਵੀ ਅੰਬ ਛਕਣੇ ਆ, ਲਿਆਓ ਅੰਬ ਛਕਾਓ।
ਜੀ, ਬਿਲਕੁਲ, ਹੂੰ
ਭਾਈ ਕੂਰਮ ਜੀ ਇੱਕ ਸ਼ਰਧਾਲੂ ਸਿੱਖ ਸੀ, ਆਪਣੇ ਵਰਗੇ ਬੰਦੇ ਤਾਂ ਕਿੰਤੂ ਪਰੰਤੂ ਵੀ ਕਰਨ ਲੱਗ ਜਾਂਦੇ।
ਹੂੰ
ਉਹਨਾਂ ਨੇ ਇੱਕ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹੁਣ ਪੋਹ ਦਾ ਮਹੀਨਾ ਸੰਗਰਾਂਦ ਅੱਜ, ਇੰਨੀ ਠੰਡ ਪੈਂਦੀ ਹੈ, ਇੱਥੇ ਅੰਬ ਇਸ ਟਾਈਮ ਤਾਂ ਹੁੰਦੇ ਨਹੀਂ।
ਹੂੰ ਹੂੰ ਹੁੰਦੇ ਨੇ। ਹੂੰ
ਸੱਚੇ ਪਾਤਸ਼ਾਹ ਨੂੰ ਬੇਨਤੀ ਕਰਨ ਲੱਗੇ, ਜੇ ਤੁਸੀਂ ਚਾਹੋ ਬੇਰ ਉੱਤੇ ਵੀ ਅੰਬ ਲਾ ਸਕਦੇ ਹੋ, ਮੇਰੇ ਉੱਤੇ ਕਿਰਪਾ ਕਰੋ।
ਹੂੰ
ਉਹਨਾਂ ਨੇ ਜਿਉਂ ਨਮਸਕਾਰ ਕੀਤੀ, ਸ਼ਰਧਾ ਮੰਨ ਕੇ ਨਾਲ ਸੇਵਾਦਾਰਾਂ ਨੂੰ ਲੈ ਕੇ ਜਦੋਂ ਬਾਗ 'ਚ ਆਏ, ਟੋਕਰੇ ਦੇਖੇ ਤੇ ਅੰਬਾਂ ਦੇ ਇਉਂ ਭਰੇ ਪਏ ਜਿਵੇਂ ਆਹ ਬੇਰ ਰੁੱਤ ਤੋਂ ਬਗੈਰ ਬੇਰ ਉੱਤੇ ਅੰਬ ਲੱਗੇ ਹੋਏ ਆ ਨਾ, ਕਿੰਨੇ ਅੰਬ ਤੁਹਾਨੂੰ ਹੋਰ ਵੀ ਪੇਡੇ ਦਿਖਾਏ ਆ, ਐਡੇ ਐਡੇ ਪੱਕੇ ਅੰਬ।
ਹੂੰ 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 ਬਿਲਕੁਲ, ਬਿਲਕੁਲ ਠੀਕ ਹੈ। ਹੂੰ ਹੂੰ
ਉਹਨਾਂ ਫਿਰ ਤੋੜੇ, ਤੋੜ ਕੇ ਤੇ ਫਿਰ ਗੁਰੂ ਹਰਿਰਾਏ ਸਾਹਿਬ ਨੂੰ ਧੋ ਕੇ ਛਕਾਏ ਔਰ ਹੋਰ ਸੰਗਤਾਂ ਨੂੰ ਛਕਾਏ।
ਹੂੰ ਹੂੰ
ਗੁਰੂ ਸਾਹਿਬ ਗੁਰੂ ਹਰਿਰਾਏ ਸਾਹਿਬ ਨੇ ਬਖਸ਼ਿਸ਼ ਕੀਤੀ ਔਰ ਬਚਨ ਕੀਤਾ, ਭਾਈ ਕੂਰਮ ਜੀ ਤੁਹਾਡੇ ਉੱਤੇ ਸਾਡੀ ਖੁਸ਼ੀ ਹੈ, ਤੁਸੀਂ ਇੱਥੇ ਗੁਰੂ ਕੀ ਸੰਗਤ ਦੀ ਸੇਵਾ ਕੀਤੀ ਹੈ, ਤੁਹਾਡੀ ਸ਼ਰਧਾ ਨੂੰ ਭਾਗ ਲੱਗੇ ਆ, ਇਹ ਸਥਾਨ ਹੋਏਗਾ ਤੇ ਅੰਬਾਂ ਦੇ ਨਾਂ ਦੇ ਉੱਤੇ ਹੀ ਮਸ਼ਹੂਰ ਹੈ ਇਹ ਅੰਬ ਸਾਹਿਬ।
ਜੀ, ਹੂੰ ਜੀ, ਹੂੰ ਠੀਕ ਠੀਕ ਹੈ
ਤੇ ਇੱਥੇ ਜਿਹੜੀ ਵੀ ਸੰਗਤ ਸ਼ਰਧਾ ਭਾਵਨਾ ਨਾਲ ਆਊਗੀ ਉਹਦੀਆਂ ਆਸਾਂ ਪੂਰੀਆਂ ਹੋਣਗੀਆਂ।
ਜੀ, ਜੀ, ਹੂੰ
ਇਹ ਉਹ ਪਾਵਨ ਸਥਾਨ ਹੈ। ਇੱਥੇ ਸਾਲ ਦੇ ਵਿੱਚ ਇੱਕ ਵਾਰ ਵੱਡਾ ਸਮਾਗਮ ਹੁੰਦਾ, ਮਾਘ ਦੇ ਮਹੀਨੇ ਗੁਰੂ ਹਰਿਰਾਏ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ।
ਜੀ,
ਬਹੁਤ ਸ਼ਰਧਾ ਵਾਲੀ ਸੰਗਤ ਇੱਥੇ ਹੈਗੀ ਆ, ਬੜੀਆਂ ਸੰਗਤਾਂ ਦੂਰੋਂ ਨੇੜੇ ਆਉਂਦੀਆਂ ਨੇ।
ਜੀ, ਜੀ
ਤੇ ਹਰੇਕ ਮਹੀਨੇ ਇੱਥੇ ਸੰਗਰਾਂਦ ਨੂੰ ਅੰਮ੍ਰਿਤ ਸੰਚਾਰ ਹੁੰਦਾ, ਜੋ ਦਸ ਵਜੇ ਹਰੇਕ ਸੰਗਰਾਂਦ ਨੂੰ ਹੁੰਦਾ।
ਜੀ,
ਬੇਅੰਤ ਸੰਗਤਾਂ ਇੱਥੇ ਅੰਮ੍ਰਿਤ ਛਕਦੀਆਂ ਨੇ।
ਬਿਲਕੁਲ ਠੀਕ ਹੈ, ਬਿਲਕੁਲ। ਸੋ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਭਾਈ ਅਮਰਜੀਤ ਸਿੰਘ ਜਿੰਦੇਵੜੀ ਵੀ ਸਾਡੇ ਨਾਲ ਮੌਜੂਦ ਨੇ।
ਤੇ
ਭਾਈ ਅਮਰਜੀਤ ਸਿੰਘ ਜੀ, ਇਹ ਜਿੱਦਾਂ ਅੰਬਾਂ ਦੀ ਕਥਾ ਭਾਈ ਚਰਨਜੀਤ ਸਿੰਘ ਨੇ ਸੁਣਾਈ ਹੈਗੀ ਹੈ, ਤੇ ਜਦੋਂ ਇਹ ਪ੍ਰਸ਼ਾਦ ਲੱਗ ਜਾਂਦਾ ਅੰਬ ਦੇ ਰੂਪ ਦੇ ਵਿੱਚ, ਫਿਰ ਸੰਗਤ ਤੋੜਨ ਵੀ ਆਉਂਦੀ ਹੈ, ਕਿੱਦਾਂ ਬਚਾਅ ਕਰਦੇ ਹੋ, ਕੀ ਕਰਦੇ ਹੋ?
ਇਹ ਖਾਲਸਾ ਬਾਈ ਫਤਿਹ ਜੀ।
ਫਤਿਹ
ਗੁਰਦੁਆਰਾ ਅੰਬ ਸਾਹਿਬ ਹਰੇਕ ਮਹੀਨੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ, ਰਾਗੀ ਢਾਡੀ ਕਵੀਸ਼ਰ ਸ਼ਰਧਾ ਭਾਵਨਾ ਦੇ ਨਾਲ।
ਜੀ। ਜੀ ਜੀ।
ਤੇ ਇੱਥੇ ਜਿਹੜੇ ਅੱਜ ਦਸੰਬਰ ਦੇ ਮਹੀਨੇ ਦੇ ਵਿੱਚ ਅਸੀਂ ਬਾਗ ਦੇ ਵਿੱਚ ਖੜ੍ਹੇ ਹਾਂ, ਜਿਹੜੇ ਤੁਸੀਂ ਦੇਖ ਹੀ ਰਹੇ ਆ, ਮਹਾਰਾਜ ਦੀ ਅਪਾਰ ਕਿਰਪਾ ਸਦਕੇ ਅੰਬਾਂ ਦੇ ਫਲ ਲੱਗੇ ਹੋਏ ਆ, ਗੁਰੂ ਸ ਗੁਰੂ ਸਾਹਿਬ ਦੀ ਬਖਸ਼ਿਸ਼।
ਹੂੰ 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 ਗੁਰੂ ਸਾਹਿਬ ਦੀ ਬਖਸ਼ਿਸ਼ ਜੀ
ਤੇ ਇਹ ਅਸੀਂ ਸੰਗਰਾਂਦ ਵਾਲੇ ਦਿਨ ਜਦੋਂ ਪੱਕ ਜਾਂਦੇ ਆ ਤੇ ਸੰਗਤ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਵੰਡ ਦਿੱਤੇ ਜਾਂਦੇ ਹਨ।
ਜੀ। ਅੱਛਾ, ਤੇ ਵੈਸੇ ਵੀ ਕੋਈ ਸੰਗਤ ਤੋੜਨ ਵੀ ਆ ਜਾਂਦੀ ਹੈ ਚੋਰੀ?
ਤੋੜਨ ਦੀ ਕੋਸ਼ਿਸ਼ ਕਰਦੀ ਹੈ ਤੇ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਸੰਗਤ ਤੋਂ ਕਿਸ ਨਾ ਵੀ
ਜੀ
ਕੱਚੇ
ਕੱਚੇ ਅੰਬ ਨਾ ਤੋੜੇ ਜਾਣ, ਵੀ ਪੱਕੇ ਹੋਏ ਪਕਾ ਕੇ ਆਪਾਂ ਅੰਦਰ ਜਦੋਂ ਫਲ ਪੱਕ ਗਿਆ ਵੀ ਸੰਗਤ ਨੂੰ
ਜੀ। ਹੂੰ ਵੱਧ
ਭੋਗ ਲਵਾ ਕੇ, ਹਾਂ,
ਪ੍ਰਸ਼ਾਦ ਦੇ ਰੂਪ ਵਿੱਚ
ਤੋਂ ਵੱਧ ਸੰਗਤ ਨੂੰ ਦੇ ਸਕੀਏ।
ਅਰਦਾਸ ਕਰਕੇ।
ਦੇ ਸਕੀਏ
ਜੀ, ਬਿਲਕੁਲ
ਹਾਂ।
ਦੇ ਸਕੀਏ।
ਜੀ ਜੀ। ਸੋ ਤੁਸੀਂ ਸੁਣਿਆ ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੀ ਅਪਾਰ ਕਿਰਪਾ, ਅਪਾਰ ਬਖਸ਼ਿਸ਼। ਅੱਜ ਦੇ ਟਾਈਮ ਦੇ ਵਿੱਚ ਵੀ ਜੇ ਆਪਾਂ ਉਹਨਾਂ ਗੁਰੂ ਸਾਹਿਬ ਦੇ ਸਮੇਂ ਕਾਲ ਦੀ ਗੱਲ ਕਰੀਏ, ਕਲਯੁਗ ਆ ਚੁੱਕਾ, ਤੇ ਅੱਜ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਆਪਾਂ ਦੇਖੀਏ, ਤੁਹਾਨੂੰ ਇੱਕੀ ਸਦੀ ਵਿੱਚ ਵੀ ਆ ਕੇ ਇਹਨਾਂ ਅੰਬਾਂ ਦੇ ਰੂਪ ਦੇ ਵਿੱਚ ਜਦੋਂ ਸਰਦੀਆਂ ਦੇ ਵਿੱਚ ਗੁਰੂ ਸਾਹਿਬ ਆਪ ਭਾਈ ਕੂਰਮ ਜੀ ਦੇ ਹੱਥੋਂ ਪਿੰਡ ਲੰਬੇ ਦੀ ਇਸ ਧਰਤੀ ਤੇ ਆ ਕੇ ਅੰਬ ਛਕ ਕੇ ਗਏ ਸੀਗੇ, ਤੇ ਉਹ ਅੱਜ ਵੀ ਸੰਗਤਾਂ ਨੂੰ ਇੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਮਿਲ ਰਹੀ ਹੈ। ਤੇ ਸਰਦੀਆਂ ਦੇ ਵਿੱਚ ਸੱਚੀ ਮਨੋਕਾਮਨਾ, ਸ਼ਰਧਾ, ਭਾਵਨਾ, ਆਸਥਾ ਲੈ ਕੇ ਤੁਸੀਂ ਪਹੁੰਚੋਗੇ ਤਾਂ ਜ਼ਰੂਰ ਤੁਹਾਡੀ ਇਹ ਅੰਬਾਂ ਦਾ ਪ੍ਰਸ਼ਾਦ ਛਕ ਕੇ ਦਸੰਬਰ ਦੇ ਮਹੀਨੇ ਤੁਹਾਡੀ ਉਹ ਸ਼ਰਧਾ ਵੀ ਪੂਰੀ ਹੋਏਗੀ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਸਿੰਘ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।